ਜਿਹੜਾ ਬੰਦਾ ਨਿਤਨੇਮ ਕਰਦਾ ਹੈ ਸਹਿਜ ਪਾਠ ਕਰਦਾ ਹੈ ਗੁਰਬਾਣੀ ਕੀਰਤਨ ਕਰਦਾ ਹੈ ਗੁਰਬਾਣੀ ਕੀਰਤਨ ਸੁਣਦਾ ਹੈ ਕੋਈ ਗੱਲ ਯਾਦ ਰੱਖੇ ਉਹਦਾ ਉਦਮ ਨਹੀਂ ਉਹ ਧੁਰ ਦਰਗਾਹ ਤੋਂ ਮੱਥੇ ਦੇ ਲੇਖ ਲਿਖਾ ਕੇ ਆਇਆ ਤਾਂ ਉਹ ਸ਼ਬਦ ਨਾਲ ਜੁੜਿਆ ਹੈ ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਜਿਹਦਾ ਇਸ਼ਟ ਗੁਰੂ ਗ੍ਰੰਥ ਸਾਹਿਬ ਹੈ ਦੁੱਖ ਸੋਖ ਮੌਤ ਜਨਮ ਹਰਕ ਸੋਗ ਇਹ ਉਹਦੀ ਰਚਨਾ ਚ ਵਾਪਰਨਾ ਹੈ ਜਿਹਦਾ ਈਸ਼ਟ ਗੁਰੂ ਗ੍ਰੰਥ ਸਾਹਿਬ ਹੈ ਨਾ ਉਹਨੂੰ ਗੁਰੂ ਅਰਜੁਨ ਸਾਹਿਬ ਕਹਿੰਦੇ ਉਹ ਆਪਣੇ ਆਪ ਨੂੰ ਭਾਗਾ ਵਾਲਾ ਮੰਨਿਆ ਕਰੇ ਉਹ ਖੁਸ਼ਕਿਸਮਤ ਹੈ ਠੀਕ ਹੈ ਮੈਂ ਬਹੁਤ ਕੋਈ ਸ਼ਾ ਧਨ ਦੌਲਤ ਪੈਸਾ ਸਭ ਕੁਝ ਹੈ ਜੇ ਤੁਸੀਂ ਘਰ ਨਾਲੇ ਸਾਡੀ ਅੱਧੀ ਕੌਡੀ ਜੀ ਨਹੀਂ ਕੀਮਤ ਨਹੀਂ ਗੁਰਮਖੋ ਚੇਤੇ ਰੱਖਿਓ ਸਿਰਫ emotions ਗੱਲਾਂ ਕਰਕੇ ਜਕਾਰੇ ਲਾ ਕੁਝ ਨਹੀਂ ਬੰਨਾ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਨਾਲ ਰੱਖੋ ਤੇ ਪਿੱਠ ਕਿਤੇ ਨਹੀਂ ਲੱਗਣੀ ਪਿਆਰਿਓ ਜਿੱਦਣ ਉਹ ਆ ਜਾਏ ਨਾ ਉਦੋਂ ਅੱਧੀ ਕੌਡੀ ਵਾਲਾ ਵਿਲੱਖਾਂ ਦਾ ਹੋ ਜਾਂਦਾ ਗੁਰੂ ਨਾਲ ਹੋਵੇ ਤੇ ਬੰਦੇ ਦੀ ਕੀਮਤ ਹੀ ਕੋਈ ਨਹੀਂ ਕੋਈ ਕੀਮਤ ਪਾਸਕਦਾ ਜੀ ਸਤਗੁਰੂ ਘਰ ਚ ਆ ਜਾਏ ਤੇ ਕੱਖਾਂ ਦੀਆਂ ਕੁਲੀਆਂ ਵੀ ਮਹਿਲ ਬਣ ਜਾਂਦੀਆਂ ਨੇ ਜੇ ਗੁਰੂ ਨਾ ਹੋਵੇ ਤੇ ਸੋਨੇ ਦੇ ਮਹਿਲ ਵੀ ਉਜਾੜ ਹੁੰਦੇ ਆ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਭਾਈ ਮੋਹਕਮ ਸਿੰਘ ਭਾਈ ਹਿੰਮਤ ਸਿੰਘ ਭਾਈ ਸਹਿਬ ਸਿੰਘ ਖਤਰੀ ਜੱਟ ਝੂਰ ਛੀਂਬਾ ਤੇ ਨਾਈ ਮਹਾਰਾਜ ਜੀ ਨੇ ਕਹਾ ਨਹੀਂ ਇਹਨਾਂ ਦੀ ਕੋਈ ਕੀਮਤ ਨਹੀਂ ਜਿੰਨੇ ਮੇਰੇ ਤਨ ਦੇ ਰੋਮ ਨੇ ਇੱਕ ਇੱਕ ਰੋਮ ਮੇਰਾ ਜੀ ਬਣ ਜਾਏ ਖਾਲਸਾ ਜੀ ਮੈਂ ਤੁਹਾਡੀ ਉਪਮਾ ਕਰਾਂ ਮੈਂ ਫਿਰ ਵੀ ਤੁਹਾਡਾ ਅੰਤ ਨਹੀਂ ਪਾਸ ਕਰਦਾ ਆਮ ਤੌਰ ਤੇ ਬੰਦਾ ਜੇ ਕੋਈ ਚੀਜ਼ ਪ੍ਰਾਪਤ ਹੁੰਦੀ ਹੈ ਆਪਣੀ ਕਮਾਈ ਨਾਲ ਜੋੜਦਾ ਹੈ ਜਿੱਥੇ ਨੁਕਸਾਨ ਹੁੰਦਾ ਉਦੋਂ ਰੱਬ ਵਾਲ ਛੱਡ ਦਿੰਦਾ ਪਾਣੀ ਤੋਂ ਬਿਨਾ ਬਨਾਸਪਤੀ ਕੁਮਲਾ ਜਾਂਦੀ ਹੈ ਦੁੱਦ ਤੋਂ ਬਿਨਾ ਗਾਣੂਨਿਕ ਪੋਚਦਾ ਸਭ ਕੁਝ ਘਰ ਧਨ ਦੌਲਤ ਪੈਸਾ ਸਭ ਕੁਝ ਹੈ ਤੇਰੇ ਤੋਂ ਬਿਨਾ ਸਾਡੀ ਹਾਲਤ ਇਸ ਤਰ੍ਹਾਂ ਜਿਵੇਂ ੱੱਕੇ ਖਾਂਦੀ ਗਾਂ ਤੇ ਸੁੱਕੀ ਹੋਈ ਬਨਾਸ ਪਤੀ ਮੈਂ ਗੱਡੀ ਲੈ ਕੇ ਆ ਗਿਆ ਜੇ ਮੈਨੂੰ ਇਸ ਗੁਰਦੁਆਰੇ ਦਾ ਐਡਰੈਸ ਹੀ ਪਤਾ ਨਹੀਂ ਮੈਨੂੰ ਕਿਸੇ ਦੇ ਘਰ ਦਾ ਪਤਾ ਹੀ ਨਹੀਂ ਤੇ ਪਤੇ ਤੋਂ ਬਿਨਾ ਘਰ ਨਹੀਂ ਲੱਭਦੇ ਹੁੰਦੇ ਗੁਰਮਖੋ ਵੈਗੁਰੂ ਜੀ ਦੇ ਨਾਮ ਜਪਣ ਤੋਂ ਬਿਨਾ ਧਾਮ ਨਹੀਂ ਲੱਭਦਾ ਹੁੰਦਾ ਇਹ ਬਿਰਹਾ ਸੁਲਤਾਨ ਕਿਉਂ ਹੈ ਰੋਂਦੇ ਉਂਝੀਆਂ ਮੋਚ ਬੰਦਾ ਰੋਂਦਾ ਹੈ ਕਰੋਧ ਚ ਬੰਦਾ ਰੋਂਦਾ ਹੈ અપਮਾਨ ਹੁੰਦਾ ਬੰਦਾ ਰੋਂਦਾ ਹੈ ਇਹ ਜਿੰਨੇ ਜਜ਼ਬੇ ਸਾਡੇ ਅੰਦਰ ਨੇ ਕਾਮ ਕਰੋਧ ਲੋਭ ਮਹੰਕਾਰ ਇਹ ਸਾਰੇ ਸ਼ੂਦਰ ਨੇ ਜਿਸ ਦਿਨ ਰੱਬ ਨੂੰ ਮਿਲਨ ਦਾ ਬੈਰਾਗ ਪੈਦਾ ਹੋ ਜਾਏ ਅੱਖਾਂ ਚੋਂ ਨੀਰ ਨਿਕਲ ਪਵੇ ਯਾਦ ਰੱਖਿਓ ਬਿਰਹਾ ਸੁਲਤਾਨ ਹੈ ਮਸਾਨ ਤਾਂ ਕਿ ਹੈ ਕਿ ਜੇਸੀ ਖਿਰਦੇ ਚ ਬਿਰਹਾ ਨਹੀਂ ਪੈਦਾ ਹੋਇਆ ਉਸ ਬੰਦੇ ਦਾ ਅਰਥ ਸ਼ਮਸ਼ਾਨ ਘਾਟ ਦੀ ਤਰ੍ਹਾਂ ਪਿਆਰੋਂ ਨੇ ਸੜੀ ਜਾਣਾ ਉਹਦੇ ਅੰਦਰ ਕਿਤੇ ਹਰੀਆਵਲ ਨਹੀਂ ਆ ਸਕਦੀ ਰਾਤ ਨੂੰ ਸੌਣ ਲੱਗਿਆਂ ਵੈਗਰੂ ਵੈਗਰੂ ਸ਼ਬਦ ਬੋਲ ਕੇ ਜਾਂ ਇੱਕ ਤੁਕ ਪੜ ਕੇ ਸੌਜੋ ਯਾਦ ਰੱਖਿਓ ਤੁਕ ਰਾਤ ਨੂੰ ਸੌਣ ਨਹੀਂ ਦਿੰਦੀ ਇੱਕ ਯਾਦ ਰੱਖਿਓ ਇਹ ਕੋਈ ਅੰਤਰਜਾਮਤਾ ਨਹੀਂ ਹੁੰਦੀ ਜਿੱਥੇ ਅਸੀਂ ਬੈਠੇ ਹੁੰਨੇ ਆ ਨਾ ਜੋ ਕੁਝ ਅਸੀਂ ਇਕਾਗਰਤਾ ਨੂੰ ਚੰਗਾ ਕਰੀਏ ਮੰਦਾ ਕਰੀਏ ਤੁਸੀਂ 10 ਸਾਲਾਂ ਬਾਅਦ ਵੀ ਆਓ ਨਾ ਤੁਹਾਡੀਆਂ ਤਰੰਗਾਂ ਉਹ ਦੁਬਾਰਾ ਪੈਦਾ ਹੋ ਜਾਂਦੀਆਂ ਹਜ਼ੂਰ ਨੇ ਕਿਹਾ ਦੁਨੀਆ ਦੀ ਦੌਲਤ ਖਰਚ ਪਹਿਲਾਂ ਖਾਇਆ ਬਾਅਦ ਵੀ ਜਾਂਦਾ ਹੈ ਤੂੰ ਸ਼ਬਦ ਆਪ ਕਮਾਵੀਂ ਤੇ ਜਦਨ ਆਪ ਸ਼ਬਦ ਨੂੰ ਛੱਕ ਗਿਆ ਖਰਚਨ ਦੀ ਜਾਂਚ ਵੀ ਤੈਨੂੰ ਤਾਂ ਹੁੰਦੀ ਜਿਹੜੀ ਕਲਮ ਮੋਟੀ ਹੋਵੇਗੀ ਉਹਨੇ ਅੰਗ ਜ਼ਿਆਦਾ ਲੱਗਣਗੇ ਕਾਗਜ਼ ਜ਼ਿਆਦਾ ਲੱਗੇਗਾ ਜਿੰਨੀ ਕਲਮ ਬਰੀਕ ਹੋਵੇਗੀ ਉਹਨੇ ਅੰਗ ਘੱਟ ਲੱਗਣਗੇ 1430 ਅੰਗ ਸੀ ਕਹਿੰਨੇ ਆ 31 ਰਾਗ ਸਤਗੁਰਾਂ ਨੇ ਦਿੱਤੇ ਇੰਨੀ ਵੱਡੀ ਰਹਿਮਤ ਕਰ ਦਿੱਤੀ ਸਦੀਆਂ ਦਾ ਰੋਖਾਨੀਅਤ ਖਜ਼ਾਨਾ ਗੁਰਦੇਵ ਨੇ ਰੋਖਾਨੀ ਖਜ਼ਾਨਾ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤਾ ਤੇ ਮੇਰੀ ਇੱਕ ਇੱਛਾ ਹੁੰਦੀ ਹੈ ਚਾਹ ਮੰਦਰ ਹੈ ਚਾਹ ਮਸਜਿਦ ਹੈ ਬੜੀ ਖੁੱਲ ਕੇ ਗੱਲ ਕਰਨ ਲੱਗਾ ਮੈਂ ਜਾਣਾ ਜ਼ਰੂਰ ਚਾਹਨਾ ਮੈਂ ਮੰਦਰ ਚ ਵੀ ਜਾਣਾ ਪਰ ਅੱਜ ਸਾਡੀ ਉਹ ਇੰਨਾ ਹਾਜ਼ਮਾ ਕਮਜ਼ੋਰ ਚੁੱਕਾ ਹੈ ਨਾ ਬੰਦਾ ਠੇਕੇ ਕਿ ਕਿਤੇ ਪੈਸੇ ਤੜਾਣ ਵਾਸਤੇ ਖਲੋਤਾ ਹੋਵੇ ਲੋਕਾਂ ਕਹਿੰਦੇ दारू ਪੀਂਦਾ ਹੋਣਾ ਜੀ ਕਿਉਂਕਿ ਸਾਡਾ ਸੁਭਾਅ ਬਣ ਚੁੱਕਾ ਹੈ ਗੁਰਮਖੋ ਅਸੀਂ ਕਹਿਦੇ ਹਾਂ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ ਪਰ ਰਾਹ ਇੱਕ ਜੇ ਅੰਦਰ ਜਾਣ ਦੇ ਰਾਹ ਚਾਰ ਨਹੀਂ ਨਹੀਂ ਦਰਵਾਜ਼ੇ ਚਾਰ ਨੇ Hindu ਹੈ ਮੁਸਲਮਾਨੀ ਕਹਿੰਦੇ ਜਿਹੜਾ ਮਰਜ਼ੀ ਆਵੇ ਪਰ ਰਾਹ ਇੱਕ ਹੈ ਇੱਥੇ ਬੋਲੀ RAM ਹੋ ਸਕਦੀ ਹੈ ALLAH ਹੋ ਸਕਦੀ ਹੈ KHUDA ਹੋ ਸਕਦੀ ਹੈ KAREEM ਹੋ ਸਕਦੀ ਹੈ BITHL ਹੋ ਸਕਦੀ ਹੈ ਪਰ ਯਾਦ ਰੱਖਿਓ ਪੂਜਾ ਇੱਕ ਓੰਕਾਰ ਦੀ ਹੈ ਕਹਿੰਦੇ 15 ਵਰੀ ਅੱਖ ਦਾ ਚਮਕਣਾ ਇੱਕ ਵਿਸਾ ਬੰਦ ਹੈ ਵਿਸਾ ਨੇ ਵਿਸਾ 15 ਵਿਸੇ ਇਕੱਠੇ ਹੋ ਜਨ ਇੱਕ ਚਸਾ ਬੰਦ ਹੈ 30 ਚਸੇ ਇਕੱਠੇ ਹੋ ਜਨ ਤੇ ਇੱਕ ਪਲ ਬਣਦਾ ਹੈ 60 ਪਲ ਇਕੱਠੇ ਹੋ ਜਨ ਤੇ ਇੱਕ ਘੜੀ ਬਣਦੀ ਹੈ 7.5 ਘੜੀਆਂ ਇਕੱਠੀਆਂ ਹੋ ਜਨ ਤੇ ਇੱਕ ਪੈਰ ਬਣਦਾ ਹੈ ਪਿਆਰੋ 8 ਪੈਰ ਇਕੱਠੇ ਹੋ ਜਨ ਦਿਨ ਤੇ ਰਾਤ ਬਣਦਾ ਐਤਵਾਰ ਛੁੱਟੀ ਨਾ ਕਰ ਇਹ ਭਗਤੀ ਵਾਲਾ ਦੇਣੇ ਬੰਦਗੀ ਕਰ ਤੇਰੀ ਕਾਇਆ ਦੀ ਵਾਸ਼ਨਾ ਥਮ ਜਾਊਗੀ ਮੰਗਲਵਾਰ ਕਿੱਥੇ ਮਹਾਰਾਜ ਜੀ ਨੇ ਕਿਹਾ ਤੁਸੀਂ ਬਦਾਨਾ ਲੈ ਕੇ ਆਇਓ ਉਂਝ ਵੈਸੇ ਮੈਂ ਤੁਹਾਨੂੰ ਬੇਨਤੀ ਕਰਾਂ ਬਹੁਤ ਕੁਝ ਕਰਨੇ ਹਨ ਕੱਲ ਨੂੰ ਵੀ ਲੰਗਰ ਬੜੇ ਲੱਗਣੇ ਨੇ ਇੱਥੇ ਵੀ ਲੱਗਣੇ ਨੇ ਉੱਥੇ ਵੀ ਲੱਗਣੇ ਤੇ ਮੈਂ ਡਰਦਾ ਦਰਦਾ ਕਿ ਨਾਵਾ ਉਹ ਗੁਰਮਖੋ ਜੀਬ ਲਈ ਖਾਣਾ ਹੈ ਕਿ ਸ਼ਰੀਰ ਲਈ ਖਾਣਾ ਹੈ ਜੇ ਤਾਂ ਜੀਬ ਲਈ ਖਾਣਾ ਭੈਣ ਜੀ ਬਿਠੇ ਸਾਡੇ ਫਿਰ ਤਾਂ ਤਿਆਰੀ ਰੱਖੋ ਗੋਲੀਆਂ ਦੀ ਤੇ ਜੇ ਸ਼ਰੀਰ ਲਈ ਖਾਣਾ ਹੈ ਨਾ ਫਿਰ ਸੱਚੀ ਮੁੱਚੀ ਬਾਤ ਸਕਨੇ ਵੀਰਵਾਰ ਲੋਕੀ ਉਹ ਤੇ ਨਾਂਦੇ ਨਹੀਂ ਕਹੀ ਅਈ ਸਿਰਨੀ ਧੋਣਾ ਵੀਰਵਾਰੇ ਗੁਰੂ ਸਾਹਿਬ ਕਹਿੰਦਾ ਸਿਰ ਵੀ ਧੋਵੀ ਤੇ ਇਹੋ ਜਾਂ ਅੰਦਰੋਂ ਨਾਹੀਂ ਸਾਰੀ ਮੈਲ ਕੱਢ ਕੇ ਬਾਹਰ ਸੱਢਦੇ ਹਰਮੰਦਰ ਸਾਹਿਬ ਗੁਰਦੁਆਰਾ ਨਹੀਂ ਉਹਦੇ ਵਰਗਾ ਕੋਈ ਨਹੀਂ ਰੀਸ ਕਰ ਰਹੇ ਉਹਦੇ ਚੰਦੋਵੇ ਲਾਲੇ ਉਸ ਤਰ੍ਹਾਂ ਦੇ ਪਾਲਕੀ ਉਸ ਤਰ੍ਹਾਂ ਦੇ ਸਵਈਏ ਪੜਨੇ ਆ ਨਹੀਂ ਗੁਰਮਖੋ ਯਾਦ ਰੱਖਿਓ ਦਰਬਾਰ ਸਾਹਿਬ ਦੀ ਕੋਈ ਰੀਸ ਨਾ ਕਰਿਓ ਸਿਰਫ ਦੁਨੀਆ ਚੁੱਕੇ ਉਹਦੇ ਵਰਗਾ ਹੋਰ ਕੋਈ ਨਹੀਂ ਗੁਰਦਵਾਰੇ ਦੀ ਵੱਖਰੀ ਗੱਲ ਹੈ ਖਰਗੰਦਰ ਦੀ ਵੱਖਰੀ ਹੈ ਤਖਤ ਦੀ ਵੱਖਰੀ 1699 ਨੂੰ 1600 ਦੀ ਵਿਸਾਖੀ ਭੁੱਲਿਓ ਨਾ ਸਿੰਘੋ ਉਸ ਦਿਨ ਸਿੱਖ ਪ੍ਰੇਮ ਦੀ ਤਕੜੀ ਤੁਲਿਆ ਸੀ 1978 ਦੀ ਵਿਸਾਖੀ ਭੁੱਲਿਓ ਨਾ ਅੰਮ੍ਰਿਤਸਰ ਵਿੱਚ ਲੋ ਸਿੱਖਾਂ ਦਾ ਡੁੱਲਿਆ ਸੀ ਰਾਜ ਕਰੇਗਾ ਥਲਸਾ ਰਾਜ ਕਰੇਗਾ ਥਲਸਾ ਰਾਜ ਕਰੇਗਾ ਥਲਸਾ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਨੂੰ ਆਪਣਾ ਇਸ਼ਟ ਆਪਣੇ ਲੋਕ ਪਰਲੋਕ ਦਾ ਰਾਖਾ ਸ਼ਬਦ ਗੁਰੂ ਨੂੰ ਮੰਨਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚ ਬਾਣੀ ਦੀ ਉਪਮਾ ਵਿੱਚ ਸਤਿਗੁਰਾਂ ਨੇ ਬਾਣੀ ਉਚਾਰਨ ਕੀਤੀ ਹੈ। ਸ਼ਬਦ ਦੀ ਉਪਮਾ ਵਿੱਚ ਸ਼ਬਦ ਉਚਾਰਨ ਕੀਤੇ ਅਸੀਂ ਹਜ਼ੂਰ ਗੁਰੂ ਪੰਚਮ ਪਾਤਸ਼ਾਹ ਜੀ ਦਾ ਬਚਨ ਪੜਨੇ ਆ। ਤਕਰੀਬਨ ਸਾਰੇ ਸਿੱਖਾਂ ਨੂੰ ਇਹ ਸ਼ਬਦ ਚੇਤੇ ਵੀ ਜਿਹੜੇ ਬਾਣੀ ਪੜਨ ਵਾਲੇ ਆ। ਹਮ ਧਨਵੰਤ ਭਾਗਤ ਸਚਨੈ। ਅਸੀਂ ਧਨਾਢ ਹੋ ਗਏ ਆ। ਅਸੀਂ ਅਮੀਰ ਖਾਂ। ਸਾਡੇ ਭਾਗ ਬੜੇ ਚੰਗੇ ਆ। ਇਹਦਾ ਮਤਲਬ ਜਿਹਦਾ ਈਸ਼ਟ ਗੁਰੂ ਗ੍ਰੰਥ ਸਾਹਿਬ ਹੈ। ਦੁੱਖ ਸੁੱਖ ਮੌਤ ਜਨਮ ਖਰਕ ਸੋਗ ਉਹਦੀ ਰਚਨਾ ਚ ਵਾਪਰਨਾ ਹੈ ਜਿਹਦਾ ਇਸ਼ਟ ਗੁਰੂ ਗ੍ਰੰਥ ਸਾਹਿਬ ਹੈ ਨਾ ਉਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਉਹ ਆਪਣੇ ਆਪ ਨੂੰ ਭਾਗਾ ਵਾਲਾ ਮੰਨਿਆ ਕਰੇ ਉਹ ਖੁਸ਼ਕਿਸਮਤ ਹੈ ਹਮ ਤਨਵੰਤ ਭਾਗਤ ਸਚ ਨਾਏ ਹਰ ਗੁਣ ਗਾਵੈ ਸਹਿਜ ਸੁਭਾਏ ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ ਪਿਤਾ ਦਾ ਦਾਦੇ ਦਾ ਇਦਾ ਮਤਲਬ ਹਜ਼ੂਰ ਨੇ ਆਪਣੇ ਤੋਂ ਪਹਿਲਾਂ ਜਿਹੜੇ ਬਾਣੀਕਾਰ ਹੋਏ ਇੱਥੇ ਮੈਂ ਹੋਰ ਅਰਜ਼ ਕਰਾਂਗਾ ਕਿ ਬਾਪ ਦਾਦਾ ਜਿੱਥੇ ਆਪ ਕਮਾਈ ਕਰਕੇ ਗਏ ਉਥੇ ਜਿੰਨਾ ਖਜ਼ਾਨਾ ਭਾਰਤ ਦੀ ਧਰਤੀ ਤੇ ਉਸ ਵਕਤ ਰਖਾਨੀ ਸੀ ਨਾ ਜੀ ਉਸ ਸਾਰੇ ਖਜ਼ਾਨੇ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਇਕੱਤਰ ਕਰ ਦਿੱਤਾ 10 ਕਈ ਵਾਰੀ ਬੇਨਤੀ ਕਰਦਾ ਹੁੰਦਾ ਹੈ ਜੀ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਵਿੱਚ ਮੱਥਾ ਟੇਕਨੇ ਮੈਂ ਭੁੱਲਾ ਨਾ ਪਹਿਲੇ ਭਗਤ ਜੈਦੇਵ ਜੀ ਨੇ ਜੀ ਅਖੀਰ ਵਾਲੇ ਬਾਣੀਕਾਰ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਨੇ 1170 ਭਗਤ ਜੈਦੇਵ ਜੀ ਦਾ ਜਨਮ ਹੋਇਆ ਬੰਗਾਲ ਵਿੱਚ ਉਹਨਾਂ ਤੋਂ 3 ਸਾਲ ਛੋਟੇ ਨੇ ਦਰবেশ ਬਾਬਾ ਫਰੀਦ ਜੀ ਜਿਨ੍ਹਾਂ ਦਾ ਜਨਮ 1173 ਨੂੰ ਹੋਇਆ ਮਹਾਰਾਜ ਜੀ ਤੋਂ ਪਹਿਲਾਂ ਹੋਏ ਨੇ ਬਾਬਾ ਫਰੀਦ ਸਾਹਿਬ ਤੇ ਜਿਸ ਫਰੀਦ ਨਾਲ ਹਜ਼ੂਰ ਗੱਲਾਂ ਕਰ ਰਿਹਾ ਇਤਿਹਾਸ ਅਨੁਸਾਰ ਉਹ ਅਸਲ 'ਚ ਬਾਬਾ ਫਰੀਦ ਸਾਹਿਬ ਦੀ ਗੱਦੀਦਾਰ ਸਨ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਮਿਲਦੇ ਹੁਣ 1170 ਚ ਭਗਤ ਜੈਦੇਵ ਜੀ ਦਾ ਜਨਮ ਹੋਇਆ ਤੇ 1675 11 ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਹੁੰਦੇ ਆ ਬਾਪ ਨੂੰ ਬੇਨਤੀ ਕਰਾਂ ਦੁਨੀਆਂ 'ਚ ਕੋਈ ਗ੍ਰੰਥ ਐਸਾ ਨਹੀਂ ਜਿਹੜਾ ਇੰਨੀਆਂ ਸਦੀਆਂ ਦੀ ਰੂਖਾਨੀਅਤ ਨੂੰ ਇੱਕ ਥਾਂ ਤੇ ਇਕੱਠਿਆਂ ਕਰਕੇ ਬੈਠਾ ਹੋਵੇ ਉਹ ਧੰਨ ਸ਼੍ਰੀ ਗੁਰੂ ਰੰਗ ਸਾਹਿਬ ਜੀ ਦੇ ਇਹ ਗੱਲ ਹੋਰ ਸ਼ਬਦ ਸਦੀਆਂ ਪਹਿਲਾਂ ਉਚਾਰਨ ਕੀਤੇ ਹੋਏ ਸ਼ਬਦ ਨਾਲ ਸਵਾਦ ਰਚਾ ਕੇ ਉਹਦੀਆਂ ਕੁੰਡੀਆਂ ਖੋਲਦਾ ਹੈ ਉਹਦੀ ਵਿਆਖਿਆ ਕਰਦਾ ਹੈ ਜਿਵੇਂ ਇੱਕ ਦੋ ਉਦਾਹਰਨਾਂ ਆਪਾਂ ਲਾਂਗੇ ਤੇ ਮੈਂ ਮੇਰੀ ਇੱਛਾ ਸੀ ਬਾਬਾ ਪੂਛਾਈ ਸਾਡੇ ਬੈਠੇ ਜਗਵਿੰਦਰ ਸਿੰਘ ਜੀ ਮੈਂ ਚਾਹਦਾ ਸਾਂ ਕਿਉਂਕਿ ਜੇ ਸੰਗਤ 12ਵਾਂ ਮਾਝ ਵਿਆਪਾ ਕਰਾਂਗੇ ਪਰ ਪਿਆਰੋ ਇਹ ਵੀ ਖਜ਼ਾਨਾ ਤਾਂ ਗੁਰੂ ਨਾਨਕ ਸਾਹਿਬ ਦੇ ਕੇ ਗਿਆ ਹੈ ਨਾ ਕਿ ਡੀ ਸੋਨੀ ਅਜ ਮਹਾਰਾਜ ਨੇ ਵਿਸਾਖ ਵਿੱਚ ਬਖਸ਼ਾ ਕੀਤੀਆਂ ਸਤਿਗੁਰੂ ਨੇ ਇਹ ਬਖਸ਼ਿਸ਼ ਕੀਤੀ ਹੈ ਤੇ ਮੈਂ ਅਰਜ਼ ਕਰ ਲੱਗਾ ਕਿ ਦੇਖੋ ਸ਼ਬਦ ਕਿਵੇਂ ਸਵਾਦ ਰਚਾਂਦਾ ਜਿਵੇਂ ਬਾਬਾ ਫਰੀਦ ਸਾਹਿਬ ਦਾ ਸ਼ਬਦ ਹੈ ਸੂਈ ਰਾਗ ਬੇੜਾ ਬੰਦ ਨਾ ਸਕਿਓ ਬੰਦਨ ਕੀ ਵੇਲਾ ਪਾਰ ਸਰਬਰ ਜਦ ਉਛਲੇ ਤਬ ਤਰਨ ਦੁਖੇਲਾ ਹੱਥ ਨਾ ਲਾਇ ਕੁਸੰਬੜ ਹੈ ਜਲ ਜાંਸੀ ਢੋਲਾ ਕਿਉਂਕਿ ਅਰਥ ਆਪ ਸਾਰੇ ਜਾਣਦੇ ਬੇੜਾ ਬੰਨਣ ਦੇ ਵੇਲੇ ਬੇੜਾ ਨਹੀਂ ਬੰਨਿਆ ਉਹ ਪਿਆਰਿਆ ਪਾਣੀ ਚੜ ਚੱਲਿਆ ਬੇੜਾ ਡੁੱਬ ਜਾਏਗਾ ਤੇਰੀ ਤਿਆਰੀ ਕੋਈ ਨਹੀਂ ਬੇੜੇ ਦੀ ਤਿਆਰੀ ਕੋਈ ਨਹੀਂ ਤੇ ਦੇਖ ਦੇ ਕੋਈ ਕਸੰਬੇ ਨੂੰ ਕਸੰਬਾ ਜਿਹੜਾ ਪ੍ਰਤੀਕ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਝੂਠ ਦਾ ਮਾਇਆ ਵੀ ਪ੍ਰਤੀਕ ਹੈ ਤੁਸੀਂ ਦੇਖੋਗੇ ਉੰਜ ਵੈਸੇ ਕਸੰਬਾ ਤੇ ਮਜੀਠ ਇਹਨਾਂ ਦੋਨਾਂ ਰੰਗਾ ਦਾ ਜ਼ਿਕਰ ਬੜਾ ਗੁਰੂ ਗ੍ਰੰਥ ਸਾਹਿਬ ਚ ਮਹਾਰਾਜ ਜੀ ਨੇ ਬਚਨ ਕੀਤੇ ਮਹਾਰਾਜ ਜੀ ਨੇ ਫਰਮਾਇਆ ਕਿ ਕਸੰਬੜਾ ਸੰਸਾਰ ਹੈ ਮਜੀਠ ਪਰਮਾਤਮਾ ਦਾ ਨਾਮ ਹੈ ਕਸੰਬਾ ਕਿਉਂ ਧਾਰਨ ਲਈ ਇਹ ਕੱਲਾ ਕੱਚਾ ਹੀ ਨਹੀਂ ਇੱਥੋਂ ਤੱਕ ਜਦੋਂ ਨਿਕਲਦਾ ਹੈ ਇਹ ਉੱਤੇ ਆਪਣੀ ਧੌਣ ਉੱਚੀ ਕਰਕੇ ਫੁੱਲ ਕੱਢਦਾ ਤੇ ਮਜੀਠ ਕਦੀ ਬਾਹਰ ਕੱਢਦੇ ਨਹੀਂ ਉਹਦੀਆਂ ਜੜੀਆਂ ਧਰਤੀ ਦੇ ਥੱਲੇ ਹੁੰਦੀਆਂ ਇਹਦਾ ਮਤਲਬ ਕਮਾਈ ਵਾਲਾ ਇੰਨੀ ਨਿਮਰਤਾ ਚ ਹੈ ਤੇ ਖੋਟਾ ਜਿਹੜਾ ਕੱਚ ਹੈ ਉਹ ਬਾਹਰ ਦਿਖਾ ਰਿਆ ਆਪਣਾ ਆਪਾ ਸਤਗੁਰਾਂ ਨੇ ਇਥੇ ਜਦੋਂ ਕਿਹਾ ਵੀ ਬੇੜਾ ਬੰਦ ਨਾ ਸਕਿਓ ਇਹ ਸਦੀਆਂ ਤੱਕ ਸ਼ਬਦ ਰਿਹਾ ਫਰੀਦ ਸਾਹਿਬ ਜੀ ਦੇ ਸਥਾਨ ਤੇ ਪਰ ਯਾਦ ਰੱਖੋ ਜਦਨ ਹਜ਼ੂਰ ਦੇ ਸਾਹਮਣੇ ਆਇਆ ਤੇ ਗੁਰਦੇਵ ਨੇ ਸ਼ਬਦ ਦੀ ਵਿਆਖਿਆ ਕਮਾਲ ਦਾ ਡਾਇਲੌਗ ਰਾਜ ਦਿੱਤਾ ਕਹਿਣ ਲੱਗੇ ਜੱਪ ਤਪ ਕਬਦ ਬੇਲੜਾ ਬੇੜਲਾ ਜਿਤ ਲੰਘਾ ਵਿਖੇਲਾ ਨਾ ਸਰਵਰ ਨਾ ਉਚਲੇ ਐਸਾ ਪੰਤ ਸੁਹਿਲਾ ਤੇਰਾ ਏਕੋ ਨਾਮ ਮਜੀਠੜਾ ਰਤਾ ਮੇਰਾ ਚੋਲਾ ਸਾਧ ਰੰਗ ਢੋਲਾ ਜਿਹੜੀ ਗੱਲ ਰਮਚ ਕਹਿ ਦਿੱਤੀ ਬੇੜਾ ਬੰਦ ਨਾ ਸਕਿਓ ਵਿਆਖਿਆ ਕਰ ਪਤਾ ਨਹੀਂ ਬੇੜੇ ਦੀ ਕੀ ਵਿਆਖਿਆ ਕਰਦੇ ਹੋ ਸਕਦਾ ਕੋਈ ਸੰਸਾਰੀ ਅਰਥ ਕਰਦਾ ਕੋਈ ਦੁਨਿਆਵੀ ਕਰਦਾ ਰੋਖਾਨੀਅਤ ਤਹੀ ਰੋਖਾਨੀਅਤ ਦੇ ਅਰਥ ਕਰ ਸਕਦੀ ਹੈ ਜੀ ਬਾਬਾ ਫਰੀਦ ਸਾਹਿਬ ਜੀ ਨੇ ਜੋ ਕਿਹਾ ਉਸ ਨੂੰ ਕਿਸੇ ਕਵੀ ਨੇ ਮੈਂ ਫਿਰ ਆਪ ਨੂੰ ਬੇਨਤੀ ਕਰਾਂ 1173 ਤੋਂ 1265 ਤੱਕ ਬਾਬਾ ਫਰੀਦ ਸਾਹਿਬ ਮ੍ਰਿਤ ਮੰਡਲ ਚ ਵਿਤਰੇ ਉਹ ਸਦੀਆਂ ਚ ਮੈਂ ਭੁੱਲਾ ਨਾ ਜਿੰਨੀ ਪੋਇਟਰੀ ਪੜਨ ਦਾ ਮੌਕਾ ਮਿਲਿਆ ਭਾਵੇਂ ਸੂਬੀ ਸਨ ਕਿਸੇ ਨੇ ਇਸ ਸ਼ਬਦ ਦੀ ਕੁੰਡੀ ਨਹੀਂ ਖੋਲੀ ਵੀ ਬੇੜਾ ਕੀ ਹੈ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ ਉਹ ਕਹਿ ਕੇ ਗਏ ਨੇ ਜਪ ਤਪ ਦਾ ਬੇੜਾ ਤਿਆਰ ਕਰ ਆਪ ਕੋ ਸੰਭੜਾ ਜਿਹੜਾ ਤੈਨੂੰ ਸਾੜਦਾ ਹੈਗਾ ਨਾ ਜੇ ਬੰਦਗੀ ਕਰੇਗਾ ਤੇ ਮਜੀਠੜੇ ਨਾਲ ਤੂੰ ਜੁੜ ਜਾਏਂਗਾ ਜਬ ਤੱਕ ਕਾ ਬੰਦ ਬੇੜ ਲਾਜਿਤ ਲੰਗਾ ਵਖੇਲਾ ਨਾ ਸਰਵਰ ਨਾ ਉਛਲੇ ਐਸਾ ਪੰਤ ਸੁਹੇਲਾ ਕਮਾਲ ਕਰ ਦਿੱਤੀ ਜੀ ਉਸ ਨਿਰਾਸ਼ਤਾ ਵਿੱਚੋਂ ਕੱਢ ਕੇ ਇਹ ਨਹੀਂ ਕਿ ਬਾਣੀ ਚ ਕਿਹ ਅਧੂਰਾ ਪੰਖ ਹੈ ਮਹਾਰਾਜ ਜੀ ਨੇ ਕਿਹਾ ਕਿ ਦੇਖ ਤੂੰ ਸੌਖਾ ਨਿਕਲ ਜਾਏਂਗਾ ਤੇਰਾ ਇੱਕੋ ਨਾਮ ਮਜੀਠੜਾ ਰੱਤਾ ਮੇਰਾ ਚੋਲਾ ਸਾਧ ਰੰਗ ਢੋਲਾ ਬੇਨਤੀ ਖੈ ਜੀ ਜਦੋਂ ਇਸੇ ਪਾਠ ਕਰਨੇ ਆ ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ ਹਮ ਤਨਵੰਤ ਭਾਗੜ ਸਚਨਾਏ ਖਰਗੁਨ ਗਾਵੇਂ ਸੈ ਸੁਬਾਏ ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ ਮਹਾਰਾਜ ਕਹਿੰਦੇ ਰਤਨ ਲਾਲ ਜਾਕਾ ਕਛੂ ਨਾ ਬੋਲ ਭਰੇ ਪੰਡਾਰ ਅਖੂਟ ਅਤੋਲ ਖਾਵੇਂ ਖਰਚੇ ਰਾਲਮਿਲ ਭਾਉ ਭਾਈ ਸਿਆਣੂ ਪਤਾ ਉਹਨੇ ਮੈਂ ਪਿਛਲੇ ਸਾਲ ਇਥੇ ਕਥਾ ਕਰਕੇ ਗਿਆ ਨਾ ਜਦੋਂ ਇੱਕ ਯਾਦ ਰੱਖਿਓ ਇਹ ਕੋਈ ਅੰਤਰਜਾਮਤਾ ਨਹੀਂ ਹੁੰਦੀ ਜਿੱਥੇ ਅਸੀਂ ਬੈਠੇ ਹੁੰਨੇ ਆ ਨਾ ਜੋ ਕੁਝ ਅਸੀਂ ਇਕਾਗਰਤਾ ਨੂੰ ਚੰਗਾ ਕਰੀਏ ਮੰਦਾ ਕਰੀਏ ਤੁਸੀਂ 10 ਸਾਲਾਂ ਬਾਅਦ ਵੀ ਆਓ ਨਾ ਤੁਹਾਡੀਆਂ ਤਰੰਗਾਂ ਉਹ ਦੁਬਾਰਾ ਪੈਦਾ ਹੋ ਜਾਂਦੀਆਂ ਮੈਨੂੰ ਤਾਂ ਇਹ ਯਾਦ ਮੈਥੇ ਇੱਕ ਕਥਾ ਕਰਕੇ ਗਿਆ ਜਿਹਦਾ ਧਿਆਨ ਨਾ ਸੁਣਿਆ ਹੋਣਾ ਪਿਛਲੇ ਸਾਲ ਉਸ ਦਿਨ ਮੈਂ ਅਰਜ਼ ਕੀਤੀ ਸੀ ਇਹ ਸ਼ਬਦ ਮੈਂ ਰਿਪੀਟ ਹੋ ਰਿਹਾ ਜੀ ਉੱਥੇ ਮਹਾਰਾਜ ਜੀ ਨੇ ਕਿਹਾ ਪਿਓ ਦਾਦੇ ਕਾ ਖੋਲ ਡਿਟਾ ਖਜ਼ਾਨਾ ਤਾ ਮੇਰੇ ਮਨ ਭਿਆ ਨਿਦਾਨਾ ਰਤਨ ਲਾਲ ਜਾਂਕਾ ਕਚੂ ਨਾ ਮੋਲ ਭਰੇ ਪੰਡਾਰ ਅਖੂਟ ਅਤੋਲ ਖਾਵੇਂ ਖਰਚੇ ਰਾਲ ਮੇਲ ਭਾਈ ਛਾਬ ਨੂੰ ਪਤਾ ਹੋਏ ਮੈਂ ਅੱਜ ਦੁਬਾਰਾ ਸਾਲ ਬਾਅਦ ਰਿਪੀਟ ਕਰਨ ਲੱਗਾ ਜਰਥੋ ਪਹਿਲਾ ਦੱਸੋ ਇੱਥੇ ਸ਼ਬਦ ਵਰਤਿਆ ਖਾਵੇਂ ਖਰਚੇ ਪਹਿਲਾਂ ਖਾਓ ਫਿਰ ਖਰਚੋ ਤੇ ਗੁਰਮਖੋ ਖਰਚਾ ਹੋਵੇ ਤੇ ਬੰਦਾ ਖਾ ਸਕਦਾ ਇੱਥੇ ਮਹਾਰਾਜ ਕਹਿੰਦੇ ਨੇ ਪਹਿਲਾਂ ਖਾਬੋ ਫਿਰ ਖਰਚੋ ਆਪਾਂ ਜਾਈਏ ਕੋਈ ਚੀਜ਼ ਬਾਜ਼ਾਰ ਤੋਂ ਲਵਾਂਗੇ ਸੜਕੂਲ ਖਰਚਾ ਹੈ ਤੇ ਖਾਵਾਂਗੇ ਨਾ ਪਹਿਲਾਂ ਖਰਚ ਹੈ ਫਿਰ ਖਾਵਾਂਗੇ ਹਜ਼ੂਰ ਨੇ ਕਿਹਾ ਦੁਨੀਆ ਦੀ ਦੌਲਤ ਖਰਚ ਪਹਿਲਾਂ ਖਾਇਆ ਬਾਅਦ ਵੀ ਜਾਂਦਾ ਹੈ ਤੂੰ ਸ਼ਬਦ ਆਪ ਕਮਾਵੀਂ ਤੇ ਜਦ ਦਿਨ ਆਪ ਸ਼ਬਦ ਨੂੰ ਛੱਕ ਗਿਆ ਖਰਚਨ ਦੀ ਜਾਂਚ ਵੀ ਤੈਨੂੰ ਤਾਂ ਆਉਣੀ ਹੈ ਕਿਉਂਕਿ ਸ਼ਬਦ ਅੰਦਰ ਜਾਏਗਾ ਤਾਂ ਹੈ ਨਾ ਪਹਿਲਾਂ ਖਾਓ ਇਸੇ ਤਰ੍ਹਾਂ ਮਹਾਰਾਜ ਨੇ ਕਿਹਾ ਤਿਚਰ ਮੂਲ ਨਾ ਥੁੜੀਂਦੋ ਜਿੱਚਰ ਆਪ ਆਪ ਕਿਰਪਾਲ ਸ਼ਬਦ ਅਖੋਟ ਬਾਬਾ ਨਾਨਕਾ ਖਾਹੇ ਪਹਿਲਾ ਖਾਹੇ ਹੈ ਫਿਰ ਖਰਚ ਨਾ ਹੈ ਮਹਾਰਾਜ ਕਿੰਨੇ ਤੇਚਰ ਮੂਲ ਨਾਲ ਥੋੜੀ ਦੋ ਜਿੱਚਰ ਆਪ ਕਿਰਪਾਲ ਸ਼ਬਦ ਅਖੋਟ ਬਾਬਾ ਨਾਨਕਾ ਖਾਹੇ ਖਰਚ ਤਨਮਾਲ ਕਿਉਂਕਿ ਖਾਣ ਵਾਲਾ ਹੀ ਬਾਣੀ ਖਰੀ ਸਕਦਾ ਜਿਨੇ ਆਪ ਸ਼ਬਦ ਕਮਾਇਆ ਨਹੀਂ ਉਹ ਖਰਚੇਗਾ ਕਿੱਥੋਂ ਜੀ ਇਹਦਾ ਮਤਲਬ ਖਾਣ ਦਾ ਮਤਲਬ ਇਹ ਨਹੀਂ ਕਿ ਬਾਹਰੋਂ ਕੀ ਥਾਲੀ ਕੋਈ ਇਹਨੂੰ ਸਤਿਗੁਰੂ ਨੇ ਕਿਹਾ ਭਾਈ ਜੇ ਕੋ ਖਾਵੇ ਜੇ ਕੋ ਪੁੰਚੇ ਤਿਸਕਾ ਹੋਏ ਉਦਾਰੋ ਉਹਦਾ ਉਧਾਰ ਹੋਵੇਗਾ ਅਰਜ਼ ਹੈ ਇੱਥੇ ਸਤਿਗੁਰੂ ਕਹਿੰਦੇ ਨੇ ਭਾਈ ਕੰਮ ਕਰੋ ਖਾਵੇਂ ਖਰਚਾ ਰਲਮਿਲ ਭਾਈ ਟੋਟ ਨਾ ਆਵੇ ਵੱਧ ਹੋ ਜਾਈ ਇੱਕ ਜਨਮ ਆਰੰਭ ਚ ਕਿਆ ਕਿੰਨੇ ਭਾਗਾ ਵਾਲੇ ਜਿਹੜਾ ਬੰਦਾ ਨਿਤਨੇਮ ਕਰਦਾ ਹੈ ਸਹਿਜ ਪਾਠ ਕਰਦਾ ਹੈ ਗੁਰਬਾਣੀ ਕੀਰਤਨ ਕਰਦਾ ਹੈ ਗੁਰਬਾਣੀ ਕੀਰਤਨ ਸੁਣਦਾ ਹੈ ਉਹ ਇੱਕ ਗੱਲ ਯਾਦ ਰੱਖੇ ਉਹਦਾ ਉਦਮ ਨਹੀਂ ਉਹ ਧੁਰ ਦਰਗਾਹ ਤੋਂ ਮੱਥੇ ਦੇ ਲੇਖ ਲਿਖਾ ਕੇ ਆਇਆ ਤਾਂ ਉਹ ਸ਼ਬਦ ਨਾਲ ਜੁੜਿਆ ਹੈ ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਐਵੇਂ ਹਰ ਕੋਈ ਨਹੀਂ ਕੋਈ ਸਾਰੇ ਕੋਈ ਨਹੀਂ ਪੜਦੇ ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ ਸੋ ਏਤ ਖਜ਼ਾਨਾ ਲਿਆ ਰਲਾਈ ਜਿਹਦੇ ਮਸਤਕ ਦੇ ਲੇਖ ਪਰਮੇਸ਼ਵਰ ਨੇ ਐਸੇ ਲਿਖੇ ਉਸ ਖਜ਼ਾਨੇ ਦੇ ਵਿੱਚ ਸ਼ਾਮਲ ਹੋ ਗਿਆ ਹੁਣ ਇਸ ਖਜ਼ਾਨੇ ਦੇ ਵਿੱਚ ਅੱਜ ਜਿਹੜਾ ਸਰੂਪ ਹੈ ਅਸੀਂ 1430 ਅੰਗ ਹਜ਼ੂਰ ਦੇ ਦਰਸ਼ਨ ਕਰਨੇ ਅੱਜ ਮੈਂ ਕਹਿ ਰਿਹਾ ਕਿਉਂਕਿ ਮਸ਼ੀਨੀ ਛਬਾਈ ਹੈ ਹੱਥ ਲਿਖਤ ਸਰੂਪ ਜਿਹੜੇ ਨੇ ਬਾਣੀ ਇੱਕ ਬਰਾਬਰ ਹੈ ਪਰ ਅੰਗ ਇੱਕ ਬਰਾਬਰ ਨਹੀਂ ਤੇ ਜਦੋਂ ਦਰਬਾਰ ਸਭ ਹੁਕਮਨਾਮਾ ਹੁੰਦਾ ਹੈ ਸਿੰਘ ਸਾਹਿਬ ਵੀ ਹੁਕਮਨਾਮਾ ਉਸ ਤਰੀ ਲੈਂਦੇ ਨੇ ਪਰ ਕਈ ਬਰੀ ਸੀ ਕਹਿੰਦੇ ਜੀ ਘਾਰੂ ਹੁਕਮਨਾਮਾ ਲੈਨੇ ਤਾਂ ਸ਼ਬਦ ਵਿੱਚ ਘਾਰੋਂ ਆਇਆ ਨਹੀਂ ਅਸਲ ਚ ਕੀ ਹੈ ਜਿਹੜੀ ਕਲਮ ਮੋਟੀ ਹੋਵੇਗੀ ਉਨੇ ਅੰਗ ਜ਼ਿਆਦਾ ਲੱਗਣਗੇ ਕਾਗਜ਼ ਜ਼ਿਆਦਾ ਲੱਗੇਗਾ ਜਿੰਨੀ ਕਲਮ ਬਰੀਕ ਹੋਵੇਗੀ ਉਨੇ ਅੰਗ ਘੱਟ ਲੱਗਣਗੇ 1430 ਅੰਗ ਸੀ ਕਹਿੰਨੇ ਆ 31 ਰਾਗ ਸਤਗੁਰਾਂ ਨੇ ਦਿੱਤੇ ਇੰਨੀ ਵੱਡੀ ਰਹਿਮਤ ਕਰ ਦਿੱਤੀ ਸਦੀਆਂ ਦਾ ਰੋਖਾਨੀਅਤ ਖਜ਼ਾਨਾ ਗੁਰਦੇਵ ਨੇ ਰੋਖਾਨੀ ਖਜ਼ਾਨਾ ਇੱਕ ਜਗ੍ਹਾ ਤੇ ਇਕੱਤਰ ਕਰ ਦਿੱਤਾ ਗੁਰੂ ਅਰਜੁਨ ਦੇਵ ਉਹਨਾਂ ਦੀ ਸ਼ਹਾਦਤ ਦਾ ਇੱਕ ਕਾਰਨ ਇਹ ਵੀ ਸੀ ਕਿ ਗੁਰੂ ਅਰਜੁਨ ਦੇਵ ਜੀ ਨੂੰ ਕਿਹਾ ਗਿਆ ਕਿ ਤੁਸੀਂ ਸਾਡੀ ਮਰਜ਼ੀ ਅਨਸਾਰ حضرت ਮੁਹੰਮਦ ਸਾਹਿਬ ਦੀ ਸਿਫਤ ਦੇ ਬੋਲ ਵਿੱਚ ਪਾ ਦਿਓ ਹਾਲਾਂਕਿ ਆਪ ਨੂੰ ਪਤਾ ਹੋਣਾ ਪੂਰੇ ਗੁਰੂ ਗ੍ਰੰਥ ਸਾਹਿਬ ਚ حضرت ਮੁਹੰਮਦ ਸਾਹਿਬ ਦਾ ਨਾਮ ਨਹੀਂ ਆਇਆ ਪਰ ਮੈਂ ਕਤਰਸੀ ਜੀ ਅਫੀਫਾ ਕੱਪ ਚੜ ਰਿਹਾ ਸੀ ਤੇ ਮੇਰੀ ਇੱਕ ਇੱਛਾ ਹੁੰਦੀ ਹੈ ਚਾਹ ਮੰਦਰ ਹੈ ਚਾਹ ਮਸਜਿਦ ਨਾਲ ਬੜੀ ਖੁੱਲ ਕੇ ਗੱਲ ਕਰਨ ਲੱਗਾ ਮੈਂ ਜਾਣਾ ਜ਼ਰੂਰ ਚਾਹਨਾ ਮੈਂ ਮੰਦਰ ਚ ਵੀ ਜਾਣਾ ਪਰ ਅੱਜ ਸਾਡੀ ਉਹ ਇਨਾ ਹਾਜ਼ਮਾ ਕਮਜ਼ੋਰ ਚੁੱਕਾ ਹੈ ਨਾ ਬੰਦਾ ਠੇਕੇ ਕਿ ਕਿਤੇ ਪੈਸੇ ਤੜਾਣ ਵਾਸਤੇ ਖਲੋਤਾ ਵੀ ਲੋਕਾਂ ਕਹਿੰਦੇ दारू ਪੀਂਦਾ ਹੋਣਾ ਜੀ ਕਿਉਂਕਿ ਸਾਡਾ ਸੁਭਾਅ ਬਣ ਚੁੱਕਾ ਗੁਰਮਖੋ ਉੱਥੇ ਗਏ ਤੇ ਉੱਥੇ ਜਿਹੜਾ ਉਹਨਾਂ ਦਾ ਪ੍ਰਚਾਰਕ ਸੀ ਉਹ ਮੁਸਲਮਾਨ ਸੀ ਘੁੰਮਣ ਇਹ ਪਾਕਿਸਤਾਨ ਦਾ ਰਹਿੰਦਾ ਉਹ ਇੱਥੇ ਵੀ ਲੰਡਨ ਅਸੀਂ ਗਏ ਜੋ ਕਹਿੰਦਾ ਭਾਜੀ ਆਓ ਉਹਦਾ ਗੱਲਾਂ ਸ਼ੁਰੂ ਹੋ ਗਈਆਂ ਮੈਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਵਿੱਚ ਪੈਗੰਬਰ ਦਾ ਨਾਮ ਨਹੀਂ ਉਹ ਕਹਿੰਦਾ ਇਹ ਹੈਗਾ ਸਟੱਡੀ ਦੇਖੋ ਬੰਦੇ ਦੀ ਮੇਰੇ ਨੇ ਸਾਰੀ ਗੱਲ ਉਹਨੇ ਕੀਤੀ ਮੇਰ ਮਸੀਦ ਸਿੱਦਕ ਮਸੱਲਾ ਬਾਬਾ ਫਰੀਦ ਸਾਹਿਬ ਦਾ ਜ਼ਿਕਰ ਕੀਤਾ ਮੈਂ ਕਿਹਾ ਜੀ ਕਿਤੇ ਮੁਹੰਮਦ ਸਾਹਿਬ ਸ਼ਬਦ ਨਹੀਂ ਆਇਆ ਕਹਿੰਦਾ ਸ਼ਬਦ ਨਹੀਂ ਆਇਆ ਪਰ ਇਸ਼ਾਰੇ ਮੁਤਾਬਕ ਉਹਨ ਸਾਰ ਇਸ਼ਾਰਾ ਕਰਦਾ ਪੈਗੰਬਰ ਲਈ ਮੈਂ ਕਿਹੜਾ ਕਹਿੰਦਾ ਹੋਏ ਮੁਸਲਮ ਦੀਨ ਮੋਹਾਨਾ ਹੈ ਮੋਹਾਨਾ ਦਰਸਨ ਦਾ ਆਗੂ ਕਹਿੰਦੇ ਮੁਸਲਮਾਨ ਉਹ ਵੇ ਜਿਹੜਾ ਆਪਣੇ ਆਗੂ ਦੇ ਦੱਸੇ ਹੋਏ ਦੀਨ ਅਨੁਸਾਰ ਚੱਲੇ ਕਹਿੰਦੇ ਸਾਡਾ ਆਗੂ ਤਾਂ ਪੈਗੰਬਰ ਮੁਹੰਮਦ ਸਾਹਿਬ ਨੇ ਦੇਖੋ ਉਹ ਉਹ ਬੰਦਿਆਂ ਦੀ ਜਿਹੜੀ ਜਿਹੜੀ ਉਹਨੇ ਫਿਰ ਮੈਂ ਮੈਨੂੰ ਨੇ ਸਾਹਮਣੇ ਟਿਕਾ ਰੱਖ ਦਿੱਤਾ ਅੰਗਰੇਜ਼ੀ ਦਾ ਟਿਕਾ ਰੱਖਿਆ ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ ਜੀ ਇਹ ਸਤਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਉਹਨਾਂ ਦੀ ਸ਼ਹਾਦਤ ਦਾ ਕਾਰਨ ਵੀ ਜਿਹੜਾ ਅੱਜ ਖਾਲਸਾ ਨਿਆਰਾਪਣ ਕਹਿ ਰਹੇ ਹੋ ਇਹਦੀ ਬੁਨਿਆਦ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਇਸਨੂੰ ਕਿਤੇ ਨੂੰ ਫਿਰ ਸੁਣਿਓ ਅਸੀਂ ਇਹ ਕਹਿ ਦੇਨੇ ਅੱਜ ਵੀ ਆ ਪੰਜ ਦੇ ਦਿਨ ਲਾਹੌਰ ਤੋਂ ਆ ਗਏ ਭਾਈ ਦਇਆ ਦਇਆ RAM ਜੀ ਆਏ ਦਿੱਲੀ ਤੋਂ ਭਾਈ ਧਰਮ ਚੰਦ ਜੀ ਧਰਮ ਦਾ ਧਰਮ ਚੰਦ ਦਾ ਜ਼ਿਕਰ ਕਰਨ ਧਰਮਦਾਸ ਵੀ ਸ਼ਬਦ ਵਰਤੇ ਉਹ ਆਏ ਕਰਨਾਟਕ ਤੋਂ ਆਏ ਗੁਜਰਾਤ ਤੋਂ ਆਏ ਅਸੀਂ ਸਾਰੇ ਸ਼ਬਦ ਵਰਤਨੇ ਆ ਉਡੀਸਾ ਤੋਂ ਆਏ ਪਰ ਪਿਆਰਿਓ ਯਾਦ ਰੱਖਿਓ ਇਹਦੀ ਬੁਨਿਆਦ ਉਹ ਦਿਨ ਹੀ ਟਿਕ ਗਈ ਸ਼ਬਦ ਦੇ ਤੌਰ ਤੇ ਜਿੱਦਨ ਮਹਾਰਾਸ਼ਟਰ ਦੇ ਭਗਤ ਨਾਮਦੇਵ ਜੀ ਦੀ ਬਾਣੀ ਆ ਗਈ ਸੀ ਇੱਕ ਪੱਖ ਨਾ ਰੱਖੀ ਗ੍ਰੰਥ ਉਹਨਾਂ ਸਾਰਿਆਂ ਨੂੰ ਨਾਲ ਲੈ ਤੁਰਿਆ ਗੁਰੂ ਅਨਸੇਪ ਜੀ ਜਿਨ੍ਹਾਂ ਨੂੰ ਲੋਕ ਛੋਦਰ ਕਹਿੰਦੇ ਸਨ ਜਿਨ੍ਹਾਂ ਨੂੰ ਮੰਦਰ ਵਿੱਚ ਨਹੀਂ ਸੀ ਵੜਨ ਦਿੱਤਾ ਜਾਂਦਾ ਮੈਂ ਆਪ ਨੂੰ ਬੇਨਤੀ ਕਰਾਂਗਾ ਜੀ ਦੇਖੋ ਭਗਤ ਨਾਮਦੇਵ ਜੀ ਨੇ ਜੇ ਕੋਈ ਹੋਰ ਹਿਸਟਰੀ ਕੇਵਲ ਕਹਿੰਦੀ ਆਪਾਂ ਕਹਿਣਾ ਸੀ ਕਿਸੇ ਮਲਾਵਟ ਕਰ ਦਿੱਤੀ ਤਰ ਉਹਨਾਂ ਨੇ ਸ਼ਬਦ ਵਰਤੇ ਆ ਪੰਡਿਆ ਮੋਕੋ ਢੇਡ ਕਹਿ ਤੈ ਤੇਰੀ ਪੈਜ ਪਛੌਂਡੀ ਹੋਏ ਦਾ ਉਹਨਾਂ ਨੇ ਬਚਨ ਕੀਤਾ ਖੀਨੜੀ ਜਾਤ ਮੇਰੀ ਜਦ ਮਰਾਇਆ ਛੀਪੇ ਕੇ ਜਨਮ ਕ ਇਹਦਾ ਮਤਲਬ ਹੈ ਅੰਦਰ ਦਾ ਦਰਦ ਖੈ ਭਗਤ ਰਵਦਾਸ ਸਾਹਿਬ ਮਹਾਰਾਜ ਜੀ ਨੇ ਬਾਣੀ ਚ ਕਹਿਆ ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰੰ ਰਿਦਾ ਰਾਮ ਗੋਬਿੰਦ ਗੁਨਸਾਰ ਕਬੀਰ ਸਾਹਿਬ ਜੈਸੇ ਮਹਾਪੁਰਸ਼ ਨੂੰ ਕਿਆ ਕਹਿਣਾ ਪਿਆ ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਘਾਰ ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਰ ਜਨਗਾਰ ਮੈਂ ਸਿਰਫ ਇਸ਼ਾਰਾ ਕੀਤਾ ਜੀ ਦੇਖੋ ਗੁਰੂ ਸਾਹਿਬ ਜੀ ਨੇ ਕੀ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰਕੇ ਉਹਦੇ ਵਿੱਚ ਇਹ ਨਹੀਂ ਦੇਖਿਆ ਇਹਦਾ ਪਿਛੋਕੜ ਕੀ ਸੀ ਮਹਾਰਾਜ ਨੇ ਇੱਕੋ ਦੇਖਿਆ ਵੀ ਇਹ ਰੂਖਾਨੀਅਤ ਵਿੱਚ ਪਹੁੰਚੇ ਨੇ ਇਹਨਾਂ ਦਾ ਸ਼ਬਦ ਜਿਹੜਾ ਹੈ ਉਹ ਪਰਮੇਸ਼ਵਰ ਨਾਲ ਮਿਲਾ ਰਿਹਾ ਹੈ ਪਿਆਰਿਓ ਸਤਗੁਰਾਂ ਨੇ ਮੈਂ ਇੱਕ ਵਾਰ ਕਿਹਾ ਸੀ ਆਪਣੇ ਲਈ ਸ਼ਬਦ ਮਹੱਲਾ ਵਰਤੇ ਆ ਮਹੱਲਾ ਪਹਿਲਾ ਦੂਜਾ ਤੀਜਾ ਇਹ ਚੌਥਾ ਪੰਜਵਾ ਤੇ ਨੌਵਾ ਕਿਉਂਕਿ ਇਸ ਬੰਦੀ ਸਾਡੇ ਇਹ ਸਿੱਖਾਂ ਦੇ ਵਿੱਚ ਕਦਮ-ਕਦਮ ਤੇ ਮਤਵੇ ਦੇ ਖਲੋਤੇ ਹੋਇਆ ਪਰ ਮੈਂ ਬੇਨਤੀ ਕਰਾਂਗਾ ਭਗਤਾਂ ਲਈ ਸ਼ਬਦ ਜਿਹੜਾ ਵਰਤਿਆ ਭਗਤ ਆਪ ਸ਼ਬਦ ਵਰਤ ਰਿਹਾ ਕਹਿ ਰਵਦਾਸ ਚਮਾਰ ਭਗਤ ਸਾਹਿਬ ਜੀ ਨਾਮਾ ਜੀ ਸ਼ੀਬਾ ਸ਼ਬਦ ਵਰਤ ਰਿਹਾ ਰਵਦਾਸ ਸਾਹਿਬ ਵਰਤਿਆ ਕਹਿ ਰਵਦਾਸ ਚਮਾਰ ਪਰ ਹਜ਼ੂਰ ਨੇ ਜਦੋਂ ਬਾਣੀ ਲਿਖੀ ਉਹਨਾਂ ਨੇ ਇਹ ਨਹੀਂ ਲਿਖਿਆ ਕਿ ਬਾਣੀ ਜੁਲਾਹੇ ਦੀ ਹੈ ਕਹਿਣ ਲੱਗੇ ਬਾਣੀ ਭਗਤ ਕਬੀਰ ਜੀਓ ਕੀ ਕਿਤੇ ਜ਼ਿਆਦਾ ਜ਼ਿਕਰ ਕੀਤਾ ਬਾਣੀ ਭਗਤ ਨਾਮਦੇਵ ਜੀ ਕੀ ਹਾਂ ਇੱਕ ਫਰੀਦ ਸਾਹਿਬ ਨੇ ਜਿਨ੍ਹਾਂ ਲਈ ਸ਼ਬਦ ਸੇਖ ਵਰਤਿਆ ਗਿਆ ਉਹਦੇ ਲਈ ਭਗਤ ਨਹੀਂ ਵਰਤਿਆ ਹਾਲਾਂਕਿ ਅਸੀਂ ਸਾਰੇ ਕਹਿੰਨੇ ਬਾਬਾ ਫਰੀਦ ਮੁਕੰਮਲ ਨਾਮ ਤਾਂ ਮਾਹਪੁਰਖਾਂ ਦਾ ਅਸੀਂ ਸ਼ੇਖ ਫਰੀਦਉਦੀਨ ਗੱਜੇ ਗੰਗੇ ਸ਼ਕਤ ਬਾਬਾ ਫਰੀਦ ਸਾਹਿਬ ਜੀ ਉਹਨਾਂ ਲਈ ਸ਼ਬਦ ਤਿੰਨ ਥਾਵਾਂ ਤੇ ਵਰਤੇ ਆ ਬਾਣੀ ਸੇਖ ਫਰੀਦ ਜੀ ਕੀ ਹਾਲਾਂਕਿ ਅਰਬਿਕ ਸ਼ਬਦ ਹੈ ਸ਼ੇਖ ਅਸੀਂ ਸ਼ਬਦ ਵਰਤੇ ਜੋ ਗੁਰੂਦੇਵ ਨੇ ਲਿਖਿਆ ਆਪਾਂ ਉਹੀ ਪੜਾਂਗੇ ਇਸ ਸਾਰੀ ਬਾਣੀ ਨੂੰ ਇਕੱਤਰ ਕਰ ਦਿੱਤਾ ਇੱਕ ਜਗ੍ਹਾ ਤੇ ਇਹ ਅਸਲ 'ਚ ਨਿਆਰੇਪਨ ਦੀ ਬੁਨਿਆਦ ਰੱਖੀ ਜਾ ਚੁੱਕੀ ਸੀ ਤੇ ਨਿਆਰੇਪਨ ਲਈ ਤਿੰਨ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ ਇੱਕ ਉਹਦਾ ਆਪਣਾ ਕੇਂਦਰੀ ਸਥਾਨ ਹੋਵੇ ਵਖਰੀ ਕੌਮ ਦਾ ਜਿਹੜੀ ਨਿਆਰੀ ਕੌ ਵੱਖਰਾ ਸ਼ਬਦ ਹੋਰ ਤਰ੍ਹਾਂ ਲੱਗਦਾ ਨਿਆਰਾ ਬਹੁਤ ਕਮਾਲ ਦਾ ਸ਼ਬਦ ਵਖਰੇ ਨਾਲੋਂ ਨਿਆਰਾ ਬਹੁਤ ਉੱਚਾ ਸ਼ਬਦ ਭਾਈ ਸਾਹਿਬ ਨੇ ਵਖਰਾ ਨਹੀਂ ਸ਼ਬਦ ਵਰਤਿਆ ਨਿਰਾਲਾ ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋ ਆਪਣਾ ਪੰਥ ਨਿਰਾਲਾ ਨਿਆਰਾ ਸ਼ਬਦ ਤੇ ਵਖਰੇ ਤੋਂ ਬਹੁਤ ਉੱਚਾ ਉੱਥੇ ਹਜ਼ੂਰ ਨੇ ਫਿਰ ਬਖਸ਼ਿਸ਼ ਕੀਤੀ ਜੀ ਇਹ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਤਰ ਕਰਕੇ ਪਹਿਲੀ ਗੱਲ ਕੇਂਦਰੀ ਸਥਾਨ ਹੋਣਾ ਜ਼ਰੂਰੀ ਹੈ ਦੂਜੀ ਗੱਲ ਆਪਣੀ ਲਿਪੀ ਕੋਣੀ ਬਹੁਤ ਜ਼ਰੂਰੀ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਪਾਸ਼ਾਵਾਂ ਤੇ 15 ਨੇ ਜੀ तकरीबन 15 ਦੇ ਕਰੀਬ ਨੇ ਹਾਂਜੀ ਆਪਣਾ ਕੇਂਦਰੀ ਸਥਾਨ ਆਪਣੀ ਲਿਪੀ ਤੀਜੀ ਗੱਲ ਆਪਣਾ ਰੋਹਾਨੀ ਗ੍ਰੰਥ ਹੋਣਾ ਬਹੁਤ ਜ਼ਰੂਰੀ ਹੈ ਤਾਂ ਨਿਆਰੀ ਕੌਮ ਬਣਦੀ ਹੈ ਕਿਉਂਕਿ ਸੀ ਇੱਕ ਪੱਖ ਨਾ ਰਖੀਏ ਮੈਂ ਤਾਂ ਤੁਸੀਂ ਗੱਲ ਮੇਰੀ ਸਮਝਣ ਵਾਲੇ ਬੈਠੇ ਹੋ ਮੈਂ ਤਾਂ ਕਹ ਰਿਹਾ ਅੱਜ ਮੈਂ ਕਹਾ ਮਰ ਲਿਓ ਫਾਲ ਮਾਰ ਦਿਓ ਆ ਕਰਤਾ ਸਭ ਕੁਝ ਖਾਲਸੇ ਨੇ ਕੀਤਾ ਪਰ ਉਹਨਾਂ ਜੜਾਂ ਨੂੰ ਨਾ ਭੁੱਲੋ ਜਿਹਦੇ ਕਰਕੇ ਖਾਲਸਾ ਰੂਪੀ ਫਲ ਨਿਕਲਿਆ ਹੈ ਸਾਡੇ ਵਿਦਵਾਨਾਂ ਨੇ ਕਿਹਾ ਗੈਰ ਗੈਰ ਸਿੱਖਾਂ ਨੇ ਉਹਨਾਂ ਕਿਹਾ ਜਿਹੜੀ ਖੰਡਾ ਜਿਹੜੀ ਕਰਪਾਨ ਜਿਹੜਾ ਸ਼ਸਤਰ ਗੁਰੂ ਗੋਬਿੰਦ ਸਿੰਘ ਜੀ ਨੇ ਕੇਸਗੜ ਦੇ ਮੈਦਾਨ ਵਿੱਚ ਲਿਸ਼ਕਾਇਆ ਸੀ ਉਹਦੀ ਫौलाਦ ਗੁਰੂ ਨਾਨਕ ਸਾਹਿਬ ਰੱਖ ਕੇ ਗਏ ਸਨ ਉਹ ਉਹ ਕਰਕੇ ਗਏ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਵੱਖਰਾ ਕੇ ਬਿਲਕੁਲ ਖਾਲਸੇ ਦੀ ਵਿਆਖਿਆ ਨਾ ਕਰੀਏ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਜੀ। ਤਿੰਨ ਚੀਜ਼ਾਂ ਮੈਂ ਅਰਜ਼ ਕੀਤੀ। ਸਭ ਤੋਂ ਪਹਿਲਾਂ ਸਤਗੁਰਾਂ ਨੇ ਕੇਂਦਰੀ ਅਸਥਾਨ ਆਪਣੀ ਖਿਆਤੀ ਵਿੱਚ ਖਰਮੰਦਰ ਸਾਹਿਬ ਬਣਾਇਆ, ਦਰਬਾਰ ਸਾਹਿਬ ਬਣਾਇਆ ਤੇ ਆਪ ਸਭ ਨੂੰ ਪਤਾ ਹੈ ਮੈਂ ਭੁਲਾਣਾ ਮੇਰੇ ਵੀਰ ਸਟੱਡੀ ਸਰਕਲ ਤੋਂ ਬੈਠਿਆ ਅੱਜ ਇੱਥੇ ਦੇਖੋ ਕੇਵਲ ਦਰਬਾਰ ਸਾਹਿਬ ਦੀ ਮਰਿਆਦਾ ਜਿਹੜੀ ਗੁਰਦੇਵ ਬਣਾ ਕੇ ਗਏ ਆ ਬਾਅਦ ਵੀ ਤਖਤਾਂ ਦਾ ਹੁੰਦਾ ਕੰਮ ਉਸ ਵਕਤ ਦਰਬਾਰ ਸਾਹਿਬ ਹਜ਼ੂਰ ਨੇ ਆਪ ਪ੍ਰਕਾਸ਼ ਕਰਾਇਆ ਕੇਂਦਰੀ ਸਥਾਨ ਬਣਾਇਆ ਤੇ ਰੋਹਾਨੀ ਗੁਰੂ ਗ੍ਰੰਥ ਸਾਹਿਬ ਬਣਾਤਾ ਤੇ ਗੁਰੂ ਗ੍ਰੰਥ ਸਾਹਿਬ ਉਹ ਨੇ ਦਰਵਾਜ਼ੇ ਕੇਵਲ ਚਾਰ ਨਹੀਂ ਪਿਆਰਿਓ ਦੇ ਅੰਦਰੂਨੀ ਅਰਥ ਨੇ ਅਸੀਂ ਕਹਿ ਦੇਣਾ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ ਪਰ ਰਾਹ ਇੱਕ ਜੇ ਅੰਦਰ ਜਾਣ ਦੇ ਰਾਹ ਚਾਰ ਨਹੀਂ ਦਰਵਾزه چار ਨੇ ਫਿਰ ਬੇਨਤੀ ਸੁਣਿਓ ਜਿਹੜਾ ਖਰਮੰਦਰ ਪ੍ਰਵੇਸ਼ ਕਰਨਾ ਦਿਵਸੀ ਡਿਊਟੀ ਤੇ ਕੇ ਉਹ ਜੀ ਗੱਲ ਬਕਰੀ ਮੱਗੇ ਕਹਿੰਦਾ ਚਾਰੇ ਬੋਵਿਆਂ ਨੇ ਅੰਦਰ ਜਾ ਨਹੀਂ ਦਰਵਾزه ਚਾਰ ਨੇ Hindu ਐ ਮੁਸਲਮਾਨੀ ਕਹਿੰਨੇ ਆ ਜਿਹੜਾ ਮਰਜੀ ਆਵੇ ਪਰ ਰਾਹ ਇੱਕ ਹੈ ਇੱਥੇ ਬੋਲੀ RAM ਹੋ ਸਕਦੀ ਹੈ ALLAH ਹੋ ਸਕਦੀ ਹੈ KHUDA ਹੋ ਸਕਦੀ ਹੈ KAREEM ਹੋ ਸਕਦੀ ਹੈ BEETHL ਹੋ ਸਕਦੀ ਹੈ ਪਰ ਯਾਦ ਰੱਖਿਓ ਪੂਜਾ ਏਕ ਓੰਕਾਰ ਦੀ ਹੈ ਇਹ ਬਹੁਤ ਦੇਵ ਪੂਜਾ ਨੇ ਦਰਵਾزه ਚਾਰ ਨੇ ਰਸਤਾ ਇੱਕੋ ਹੀ ਹੈ ਸਿਰਫ ਇੱਕ ਓੰਕਾਰ ਇੱਕ ਦਾ ਮੈਂ ਆਪ ਨੂੰ ਬੇਨਤੀ ਕਰਾ ਹਜ਼ੂਰ ਨੇ ਕੇਂਦਰੀ ਸਥਾਨ ਦਰਬਾਰ ਸਾਹਿਬ ਦਿੱਤਾ ਫਿਰ ਇਹਦੀ ਜਿਹੜੀ ਬਨਾਵਟ ਹੈ ਫਿਰ ਕਿਤੇ ਮੌਕਾ ਮਿਲਿਆ ਆਪਾਂ ਕਰਾਂਗੇ ਤੁਸੀਂ ਦਰਬਾਰ ਸਾਹਿਬ ਦਾ ਗੁੰਬਦ ਵੇਖਵਾਂ ਤੇ ਦਰਸ਼ਨ ਕਰੋਗੇ ਅਕਾਲ ਤਖਤ ਸਾਹਿਬ ਦਾ ਗੁੰਬਾ ਉੱਚਾ ਹੈ ਹਾਲਾਂਕਿ ਇਹ ਬਿਲਡਿੰਗ ਸ਼ੇਰੀ ਪੰਜਾਬ ਦੇ ਵੇਲੇ ਬਣਾਈ ਗਈ ਤੱਕ ਅੱਸੀ ਪਹਿਲਾਂ ਕੋਠਾ ਸਾਹਿਬ ਪਹਿਲਾਂ ਸੀ ਉਸ ਤੋਂ ਬਾਅਦ ਇਹ ਇਮਾਰਤ ਬਣੀ ਪਰ ਗੁੰਬਦ ਉੱਚਾ ਹੈ ਦਰبار صاحب ਦਾ ਗੁੰਬਦ ਬੈਠਣਾ ਹੈ ਇੱਕ ਹੋਰ ਕਦੀ ਤੁਸੀਂ ਅਰਸ਼ਰ ਤੀਰ ਤੇ ਬੈਠ ਕੇ ਦੇਖਿਓ ਬਿਲਕੁਲ ਆਕਾਂਤ ਹੋਵੇ ਕਿਤੇ ਲਹਿਰਾਂ ਚੱਲਦੀਆਂ ਹੁਣ ਸ